ਆ ਗਈ ਬਿੰਦਰੇ? ਆ ਗਈ ਬਿੰਦਰੇ?
ਹਾਂ।
ਹੋਰ ਠੀਕ ਸੀ?
ਠੀਕ ਸੀ, ਹਾਂ, ਬਸ ਵਧੀਆ ਸੀ।
ਹਾਂ, ਤੇ ਹੋਰ ਜਵਾਕ ਠੀਕ ਸੀਗੇ?
ਠੀਕ ਹੈ ਜਵਾਕ, ਤੈਨੂੰ ਪਤਾ ਹੀ ਹੈ ਮਾਵਾਂ ਬਿਨਾਂ ਕਾਹਦੇ ਠੀਕ ਹੁੰਦੇ।
ਹਾਂ, ਇਹ ਤਾਂ ਠੀਕ ਹੈਗਾ।
ਹਾਂ, ਹਾਲ ਨਹੀਂ ਕੋਈ, ਜੁੰਡੇ ਖਿਲਰੇ ਆ ਕੁੜੀਆਂ ਜੀਆਂ ਤੇ, ਕਮਲੀਆਂ ਹੋਈਆਂ ਪਈਆਂ ਹੈਗੀਆਂ। ਮੈਨੂੰ ਤਾਂ ਐਂ ਲੱਗਦਾ ਵੀ ਨਵਾਈਆਂ ਤਵਾਈਆਂ ਹੀ ਨਹੀਂ ਕਦੇ।
ਨਮਾਊ ਤਮਾਊ ਕੌਣ ਹੈ? ਆਪ ਤਾਂ ਸਾਰਾ ਦਿਨ ਘਰੇ ਨਹੀਂ ਵੜਦਾ ਉਹ। ਤੇ ਮਾਮਾ ਨਹੀਂ ਹੁੰਦਾਗਾ ਧੀ ਪੁੱਤ ਦਾ ਨਮਾਉਣਾ ਧਮਾਉਣਾ ਵੀ, ਸਿਰ ਪੈਰ ਵੀ ਵਾਹੁਣਾ, ਇਹ ਮਾਮਾ ਦਾ ਕੰਮ ਹੁੰਦਾਗਾ।
ਸਿਰ 'ਚ ਤਾਂ
ਫਿਰ ਹੁਣ ਕੀ ਕਰਗੇ?
ਜੁੜੇ ਜੁੜੇ ਪਏ ਆ ਸਿਰ।
ਨੀ ਮੈਂ ਮਰ ਜਾ, ਕੀ ਜਵਾਕਾਂ ਦੀ ਇਹਨੇ ਆਖੇਂਗੀ, ਕਹਿੰਦੀ ਉਹ ਕਰ ਛੱਡੀ ਬੇਕਦਰੀ।
ਤੇ ਕੋਈ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ।
ਆ ਗਈ ਭੂਆ?
ਹਾਂ, ਆ ਗਈ।
ਉਹਨਾਂ ਨੂੰ ਹੁੱਕ ਬਹਿ ਜਾ ਲੋਟ।
ਜਵਾਕਾਂ ਦੀ ਵੀ ਜੂਨ ਖਰਾਬ ਹੋਈ ਪਈ ਹੈ।
ਭੂਆ, ਜਵਾਕ ਕਿਵੇਂ ਸੀਗੇ?
ਠੀਕ ਹੈ ਪੁੱਤ, ਕਿਵੇਂ ਕਾਹਦੇ ਹੋਣੇ ਆ, ਜਵਾਕ ਵੀ ਮਾਵਾਂ ਨਾਲ ਹੁੰਦੇ ਆ, ਪਿਓ ਨਹੀਂ ਪਾਲ ਸਕਦਾ ਹੁੰਦਾ। ਮਾਂ ਤਾਂ ਕਹਿੰਦੇ ਹੁੰਦੇ ਨਾ ਪੱਠ ਝੋਕਣੀ ਹੁੰਦੀ ਹੈ।
ਹਾਂ,
ਮਾਂ ਪਾਲ ਲੈਂਦੀ ਹੁੰਦੀ ਹੈ, ਪਿਓ ਤੋਂ ਨਹੀਂ ਪਾਲਦੇ। ਪਰ ਮੈਂ ਤਾਂ ਬਥੇਰਾ ਮੂੰਹੋਂ ਮੂੰਹ ਮਾਰ ਕੇ ਬਹੁਤ ਸਮਝਾ ਕੇ ਆਈ ਆਂਗੀ।
ਟੱਕਰ ਗਿਆ ਸੀ ਤੈਨੂੰ?
ਘਰੇ ਹੀ ਸੀ, ਟੱਕਰ ਨੂੰ ਕਿੱਥੇ ਜਾਣਾ ਸੀ। ਮੈਂ ਤਾਂ ਬਥੇਰਾ ਕਹਿ ਕੇ ਆਈ ਆਂ ਵੀ ਭਾਈ ਸੁਧਰ ਜਾ, ਆ ਜਵਾਕਾਂ ਦੀ ਜੂਨ ਗਵਾ ਛੱਡੀ ਹੈ ਤੁਸੀਂ ਦੋਨਾਂ ਜਾਣਿਆਂ ਨੇ ਰਲ ਕੇ। ਮੈਂ ਤੇ ਵਿੱਚੇ ਇਹਨੂੰ ਆਖਿਆ ਉੱਥੇ, ਕੱਲਾ ਉਹਨੂੰ ਵੀ ਨਹੀਂ ਆਖਿਆ ਵੀ ਭਾਈ ਤੁਸੀਂ ਦੋਹੇ ਜਾਣੇ ਆਪਦਾ ਲਾਈਨ ਤੇ ਆਓ, ਆਪਦਾ ਘਰ ਵਸਾ ਲਓ, ਕਿਉਂ ਤੁਸੀਂ ਜਵਾਕ ਰੋਲੇ ਤੇ ਉਹ ਰੁਲੀ ਜਾਂਦੇ ਆ ਵਿਚਾਰੇ, ਹਾਲ ਨਹੀਂ ਕੋਈ ਜਵਾਕਾਂ ਦਾ।
ਹਾਂ ਨਾ ਫਿਰ ਹੁਣ ਆਇਆ।
ਹੁਣ ਕਿੱਦੇ ਕਦੇ ਨਵਾਏ ਧਵਾਏ ਆ।
ਤੇਰਾ ਤਾਂ ਹੱਕ ਹੁਣ ਦੋਨਾਂ ਨੂੰ ਬਣਦਾ ਸੀ ਕਹਿਣ ਦਾ, ਇਹਨੂੰ ਵੀ ਕਹਿਣ ਦਾ ਹੱਕ ਬਣਦਾ ਸੀ, ਉਹਨੂੰ ਵੀ ਕਹਿਣ ਦਾ ਹੱਕ ਬਣਦਾ ਸੀ। ਭਾਈ ਚੁੱਪ ਕਰਕੇ ਆਖ ਆਪਦੇ ਘਰੇ ਲਿਆ ਤੂੰ ਆਪਦੇ ਜਵਾਕਾਂ ਨੂੰ।
ਮੈਂ ਤਾਂ ਮੈਂ ਤਾਂ ਬਥੇਰਾ ਤੈਨੂੰ ਦੱਸੀ ਜਾਂਦੀ ਆ ਵੀ ਵਾਧੂ ਸਮਝਾ ਕੇ ਆਈ ਆ। ਮੈਂ ਆਈ ਵੀ ਆਖਿਆ, ਮੈਂ ਕਿਹਾ ਸਾਰੀ ਉਮਰ ਦਾ ਤਾਂ ਨਹੀਂ ਵਿਚੋਲਾ ਹੁੰਦਾ, ਮ- ਨੰਦਾ ਤਿੱਕਰ ਦਾ ਵਿਚੋਲਾ ਹੁੰਦਾ। ਮੈਂ ਤਾਂ ਹਜੇ ਵੀ ਤੁਹਾਡੇ ਠੇਕੇ ਲੈ ਛੱਡਿਆ, ਹਜੇ ਵੀ ਤੁਰੀ ਫਿਰਦੀ ਆ ਤੁਹਾਡੇ ਦੋਨਾਂ ਦੇ ਮੂਹਰੇ, ਕਦੇ ਉਹਦੇ ਮੂਹਰੇ ਹੱਥ ਬੰਨ੍ਹਦੀ ਆ, ਕਦੇ ਤੇਰੇ ਮੂਹਰੇ ਹੱਥ ਬੰਨ੍ਹਦੀ ਵੀ ਜੇ ਤੁਸੀਂ ਬਸ ਜੋ, ਜੇ ਤੁਸੀਂ ਬਸ ਜੋ, ਤੁਹਾਡੀ ਗੱਲ ਵੱਧਦੀ ਵਾਜੂ, ਜੇ ਟਿਕ ਗਈ ਗੱਲ ਤੁਹਾਡੀ ਤਾਂ ਚੰਗੀ ਗੱਲ ਆ, ਜੇ ਟਿਕ ਜੇ। ਅਸੀਂ ਤਾਂ ਕਹਿੰਦੇ ਆ ਵੀ ਭਾਈ ਆਪਦੇ ਘਰੇ ਵਸੇ ਸਾਡੀ ਕੁੜੀ, ਸਾਡਾ ਫਿਕਰ ਮੁੱਕੇ।
ਅਸੀਂ ਕਿਹੜਾ ਐਂ ਕਹਿੰਦੇ ਵੀ ਘੱਲ ਦੇਣੀ, ਅਸੀਂ ਤਾਂ ਕਹਿੰਦੇ ਦੋਵੇਂ ਹੱਥੀ ਭਾਈ ਜਾਵੇ, ਲੈ ਕੇ ਜਾਵੇ ਆਪਦੇ ਜਵਾਕ ਨੂੰ ਘਰੇ।
ਜੇ ਆ ਜਵਾਕ ਨਾ ਹੁੰਦੇ ਫੇਰ ਆਪਾਂ ਇਹੋ ਜਿਹੇ ਤੋਂ ਕੀ ਕਰਾਉਣਾ ਸੀ, ਆਪਾਂ ਨਿਬੇੜ ਲੈਂਦੇ।
ਹੁਣ ਨੂੰ ਮੈਂ ਕਿੱਦਾਂ ਦਾ ਫਾਹਾ ਵੱਢਿਆ ਹੁੰਦਾ ਉਹਦਾ, ਪਰ ਇਹ ਕਿੱਦਾਂ ਦਾ ਤਲਾਕ ਦਵਾਇਆ ਹੁੰਦਾ ਜੇ ਨਾ ਜਵਾਕ ਹੁੰਦੇ।
ਗੱਲ ਕਰ
ਨਾ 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 ਬੇਬੇ, ਐਂ ਕਿਉਂ ਕਹਿੰਨੀ ਐ ਵੀ ਕਿੱਦੇ ਦਾ ਤਲਾਕ ਦਵਾਇਆ ਹੁੰਦਾਗਾ?
ਜਵਾਕਾਂ ਦਾ ਮੂੰਹ ਮਾਰੀ ਜਾਂਦਾ ਮੈਨੂੰ।
ਐਂ ਦੱਸ ਕਿ ਮੈਂ ਕੋਈ ਮੈਂ ਸਗਾਇਆ ਵੀ ਉਸ ਕਿੱਲੇ ਤੋਂ ਖੋਲੀ ਦੂਜੇ ਕਿੱਲੇ ਬੰਨਤੀ।
ਨਹੀਂ ਜੀਤੋ, ਆਹੀ ਤਾਂ ਰੋਣੇ ਰੋਨੇ ਆ। ਹੋਰ ਅਗਲਾ ਕਿਉਂ ਕਹਿੰਦਾ ਹੁੰਦਾ ਵੀ ਧੀਆਂ ਨਾ ਹੋਣ? ਜੇ ਧੀਆਂ ਦਿੰਦਾ ਰੱਬ ਉਹਨਾਂ ਦੀ ਕਿਸਮਤ ਚੰਗੀ ਲਿਖੇ, ਆਹ ਧੀਆਂ ਦੇ ਲਿਖੇ ਨੂੰ ਰੋਂਦੇ ਹੁੰਦੇ ਆ ਮਾਪੇ। ਅਸੀਂ ਇਹ ਕਹਿੰਦੇ ਆ ਵੀ ਚੱਲ ਜੇ ਤੇਰੇ ਨਾਲ ਨਿਆਣੇ ਹੁੰਦੇ ਨਾ, ਅਸੀਂ ਤੈਨੂੰ ਕਿਤੇ ਹੋਰ ਵਿਆਹ ਦਿੰਦੇ, ਕੋਈ ਚੱਕਰ ਨਹੀਂ ਸੀਗਾ। ਇਹ ਜੇ ਅਹ, ਜੱਟਾਂ ਦਾ ਘਾਟਾ ਨਹੀਂ ਸੀ ਜਿਹੋ ਜਿਹਾ, ਇਹਦੇ ਨਾਲ ਤਾਂ ਚੰਗਾ ਹੀ ਮਿਲਦਾ।
ਭੂਆ
ਦੇ ਵੀ ਰੱਬ ਨੇ ਪੱਥਰ ਦਿੱਤੇ ਦੋ।
ਜੇ ਕੋਈ ਜਵਾਕ ਹੁੰਦਾ ਫੇਰ ਵੀ ਚੱਲ ਆਪਾਂ ਐਂ ਕਹਿ ਦਿੰਦੇ ਭਾਈ ਚੱਲ ਮੁੰਡਾ ਹੈਗਾ, ਕੋਈ ਪੰਜ ਚਾਰ ਸਾਲਾਂ ਨੂੰ ਗੱਭਰੂ ਹੋ ਜਾਊਗਾ, ਮੇਰੀ ਧੀ ਦੇ ਅਮ, ਬਰਾਬਰ ਖੜਨ ਲੱਗ ਜਾਊਗਾ।
ਬੇਬੇ, ਤੂੰ ਪੱਥਰ ਕਿਉਂ ਕਹਿਨੀ ਹੈਗੀ ਆ? ਮੇਰੀਆਂ ਧੀਆਂ ਤਾਂ ਪੁੱਤਾਂ ਨਾਲੋਂ ਵੱਧ ਕੇ ਆ ਮੈਨੂੰ।
ਮੇਰੀ ਗੱਲ ਸੁਣ, ਕੋਈ ਆਏ ਨਹੀਂ ਹੈਗਾ ਵੀ ਪੁੱਤ ਬਰਾਬਰ ਖੜਨ ਲੱਗ ਜੂ ਜਾਂ ਕਿਵੇਂ, ਪਰ ਡਰ ਪਤਾ ਕੀ ਹੈ? ਜਿਹੜੀਆਂ ਧੀਆਂ ਉਹ ਦਿਨੋਂ ਦਿਨ ਮਟਿਆਰਾਂ ਹੁੰਦੀਆਂ, ਉਹਦਾ ਕੀ ਹੈ, ਦਾਰੂ ਪਿਆਲੇ ਪੀਣ ਵਾਲਾ ਬੰਦਾ ਹੈ, ਕਿਸੇ ਕੋਲੇ ਬਹਿ ਗਿਆ ਮਹਿਫਲ ਲਾ ਕੇ ਤੇ ਕੁੜੀਆਂ ਦਾ ਵਾਰਸ ਕੌਣ ਹੈ ਫਿਰ? ਆਹ ਗੱਲ ਤੋਂ ਝੁਰਦੀ ਆ ਮੈਂ।
ਤੇ ਅਸੀਂ ਵੀ ਇਹੀ ਗੱਲਾਂ ਸੋਚੀ ਜਾਂਦੇ ਆ ਵੀ ਆਪਦਾ ਘਰੇ ਲੈ ਜੇ ਇਹਨੂੰ, ਆਪਦੇ ਕੋਲ ਕੁੜੀਆਂ ਕੋਲੇ ਤਾਂ ਜਾਵੇ। ਹੁਣ ਜਵਾਖੜੀਆਂ ਦਾ ਕੌਣ ਉਹਨਾਂ ਦਾ ਬਾਰਲੀ ਵਾਰਸ?
ਜਾਂ ਜੀ ਤੂੰ ਮੇ-
ਰਾਤ ਨੂੰ ਮੰਜੇ ਤੇ ਨੀਂਦ ਨਹੀਂ ਆਉਂਦੀ ਮੈਨੂੰ।
ਮੇਰੀ ਗੱਲ ਸੁਣ ਜੀ, ਤੂੰ ਜਦੋਂ ਤੈਨੂੰ ਕੁੱਟਮਾਰ ਕਰਦਾ ਹੁੰਦਾ, ਕੱਢਦਾ ਹੁੰਦਾ, ਜੇ ਤੂੰ ਆਉਣੀ ਹੁੰਦੀ ਨਾ ਮੂਹਰੇ ਆਪਦੀਆਂ ਧੀਆਂ ਲਾ ਲਿਆ ਕਰ, ਉਹਦੇ ਕੱਲੇ ਨੂੰ ਫਿਰਦਾ ਰਹਿੰਦਿਆ ਕਰਨ ਦੇ। ਕਿਉਂ ਤੂੰ ਉੱਥੇ ਆਪਦੀਆਂ ਕੁੜੀਆਂ ਰੋਲਦੀ ਆਂ?
ਤੈਨੂੰ ਕੀ ਲੱਗਦਾ ਭੂਆ, ਮੈਂ ਆਪਦੀਆਂ ਧੀਆਂ ਨੂੰ ਮੂਹਰੇ ਲਾਉਂਦੀ ਨਹੀਂਗੀ? ਬਥੇਰਾ ਲਾਉਂਦੀ ਆ ਮੂਹਰੇ, ਬਥੇਰਾ ਜੀ ਕਰਦਾ ਵੀ ਜਦੋਂ ਮੈਂ ਘਰੋਂ ਪੈਰ ਪੱਟਿਆ ਤਾਂ ਆਪਦੀਆਂ ਧੀਆਂ ਨੂੰ ਵੀ ਨਾਲ ਹੀ ਲੈ ਕੇ ਜਾਵਾਂ, ਪਰ ਉਹ ਉਹ ਨਾਲ ਹੀ ਨਹੀਂ ਲਿਆਉਣ ਦਿੰਦਾ। ਉਹਨੂੰ ਪਤਾ ਹੈ ਵੀ ਧੀਆਂ ਦਾ ਕਰਕੇ ਤਾਂ ਆ ਜੂਗੀ, ਉਹ ਇਹਨੇ ਆਉਣਾ ਨਹੀਂਗਾ।
ਚੱਲ ਕੋਈ ਨਹੀਂ ਪੁੱਤ, ਮੈਂ ਤਾਂ ਭਾਈ ਹੁਣ ਕਹਿ ਆਈ, ਆਂਦਾ ਤਾਂ ਹੈਗਾ, ਕੋਈ ਨਹੀਂ ਭੂਆ ਜਿਵੇਂ ਤੂੰ ਕਹਿ ਤਾਂ ਠੀਕ ਹੈ ਬਸ, ਤੇ ਲੈ ਆਉਂਗਾ, ਸਵੇਰੇ ਆ ਜਾਊਂਗਾ, ਪਰਸੋਂ ਆ ਜਾਊਂਗਾ। ਜੇ ਤਾਂ ਸਵੇਰੇ ਟਾਈਮ ਲੱਗਾ, ਇੱਕ ਤੁਹਾਡੇ ਉਹ ਨਾਲਲੇ ਘਰ ਵਾਲਿਆਂ ਦੇ ਵਿਆਹ ਬੂਆ ਉਧਰ ਵਿੱਚ ਤੁਰਿਆ ਫਿਰਦਾ ਵਿਆਹ ਦੇ, ਉੱਥੋਂ ਸੱਦ ਕੇ ਲਿਆਂਗਾ ਸੀ ਕੁੜੀਆਂ। ਮੈਂ ਆਖਿਆ ਜਾ ਵੱਢ ਕੋ ਘਰਾਂ 'ਚ ਵਿਆਹ ਤੇ ਤੁਹਾਡੀ ਹਾਲਤ ਤੇ ਉਹ ਰੋਣ ਆਂਦੀਆਂ ਭੂਆ ਫਿਰ ਅਸੀਂ ਕੀ ਕਰਗੇ? ਕੋਈ ਉਹਨਾਂ ਨੂੰ ਤੂੰ ਘਰੇ ਹੁੰਦੀ ਕੋਈ ਝੁੱਗਾ ਚੁੰਨੀ ਬਣਾ ਕੇ ਦਿੰਦੀ ਜਵਾਕਾਂ ਨੂੰ। ਇਹੋ ਜਿਹੇ ਪ੍ਰੋਗਰਾਮਾਂ ਦੇ ਭੱਜ ਨਾਲ ਹੀ ਕੱਪੜਾ ਲੀੜਾ ਬਣਦਾ ਵੀ ਹਾਂ ਭਾਈ ਨਿਆਣੀਆਂ ਨੂੰ ਇਹਨਾਂ ਇਹਨਾਂ ਨੂੰ ਲੀੜਾ ਕੱਪੜਾ ਬਣਾ ਕੇ ਦੇਵਾਂ, ਕੋਈ ਸਿਰ ਪੈਰ ਨਵਾਵਾਂ ਉਹਨਾਂ ਨੂੰ, ਕੋਈ ਉਹਨਾਂ ਦੇ ਸਿਰ ਬਾਹਾਂ, ਐਡੇ ਐਡੇ ਸਿਰ ਉੱਫਣ ਕੇ ਹੋਏ ਪਏ। ਮੇਰਾ ਤਾਂ ਐਂ ਚਿੱਤ ਕਰੇ ਵੀ ਤੱਤਾ ਪਾਣੀ ਕਰ ਲਾ ਪਹਿਲਾਂ, ਕੁੜੀਆਂ ਨਵਾ ਕੇ ਤੇਰੀਆਂ ਉਹਨਾਂ ਦੇ ਸਿਰ ਬਾਹ ਕੇ ਜਾਵਾਂ, ਪਰ ਮੈਂ ਡਰਦੀ ਉਹ ਤੋਂ ਫੇਰ ਵੀ ਵੀ ਆਖੂਗਾ ਆਈ ਤਾਂ ਤੂੰ ਸਾਡਾ ਸਮਝੌਤੇ ਨੂੰ ਐ ਤੇ ਫਰੋਲਾ ਫਰਾਲੀਆਂ ਤੂੰ ਸਾਡੇ ਘਰ ਦੀਆਂ ਕਰਨ ਲੱਗ।
ਭੂਆ ਜੀ ਨਾਲ ਆਉਂਦੀਆਂ ਸੀ ਤਾਂ ਤੂੰ ਨਾਲ ਲੈ ਆਉਂਦੀ, ਮੇਰੇ ਨਾਲ ਤਾਂ ਨਹੀਂ ਤੁਰਨ ਦਿੰਦਾ। ਤੂੰ ਪੁੱਛ ਕੇ ਦੇਖ ਲੈਂਦੀ।
ਜਦੋਂ ਪੁੱਤ ਉਹ ਤੇਰੇ ਨਾਲ ਨਹੀਂ ਤੁਰਨ ਦਿੰਦਾ, ਮੇਰੇ ਨਾਲ ਕਿਉਂ ਤੁਰਨ ਦਊ? ਮੈਂ ਆਖਿਆ ਸੀਗਾ ਤੇਰੇ ਬਗੈਰ ਆਖੀ, ਮੈਨੂੰ ਆਂਦਾ ਕਿ ਭੂਆ ਸਾਡੇ ਵਿਆਹ ਹੈ ਤੇ ਪਰ ਕੁੜੀਆਂ ਦੀ ਵਿਆਹ 'ਚ ਜਾਣ ਵਾਲੀ ਹਾਲਤ ਹੈ ਹੀ ਨਹੀਂ ਸੀ।
ਨਾ ਤੂੰ ਕਹਿੰਦੇ ਕਹਿੰਦੀ ਉਹਦਾ ਸਿਰ ਮਸਲੇ ਆਉਂਦੀ ਕੁੜੀਆਂ ਦਾ, ਲੀੜਾ ਟਾਕੀ ਕੱਢ ਕੇ ਪਾ ਆਉਂਦੀ, ਜਿਵੇਂ ਤੂੰ ਦੱਸਦੀ ਆ ਵੀ ਵਿਆਹ ਸੀਗਾ, ਚੱਲ ਜਵਾਖੜੀਆਂ ਵਿਆਹ ਤਾਂ ਦੇਖ ਲੈਂਦੀਆਂ।
ਮੈਨੂੰ ਤਾਂ ਵਿਹੜੇ 'ਚੋਂ ਗਾਹਾਂ ਨਹੀਂ ਹੋਣ ਦਿੱਤਾ
ਉਹਨੇ ਆਪ ਨੇ।
ਹਾਂ, ਏਦਾਂ ਹੀ ਬਸ ਮੰਜਾ ਵਿਹੜੇ 'ਚ ਡਿਆ ਪਿਆ ਸੀ, ਮੈਂ ਬਹਿ ਗਈ। ਮੈਂ ਕੁੜੀਆਂ ਨੂੰ ਪੁੱਛਿਆ, ਮੈਂ ਕਿੱਧਰ ਗਿਆ ਕੁੜੇ ਤੁਹਾਡਾ ਪਿਓ? ਆ ਕੇ ਭੂਆ ਵਿਆਹ ਲੈਂਦੇ ਆ। ਉਹ ਭੱਜ ਕੇ ਇੱਕ ਜਾ ਕੇ ਸੱਦ ਲਿਆਈ ਤੇ ਜਦੋਂ ਉਹਦੀ ਆ ਗਿਆ ਮਿੰਟ ਦੋ ਨਹੀਂ ਲਾਏ ਆਉਣ ਨੂੰ, ਉਹਦੀ ਆ ਕੇ ਬਹਿ ਗਿਆ, ਬਸ ਗੱਲਾਂ ਬਾਤਾਂ ਕਰੀਆਂ। ਚਾਹ ਦੀ ਘੁੱਟ ਤਾਂ ਮੈਂ ਪੀਤੀ ਨਹੀਂ, ਮੈਂ ਆਖਿਆ ਨਾ ਭਾਈ ਮੈਂ ਤਾਂ ਪੀਂਦੀ ਨਹੀਂ ਚਾਹ। ਕੌਣ ਮੈਂ ਆਖਿਆ ਹੁਣ ਇੱਥੇ ਚਾਹਾਂ ਕਰੂਗਾ, ਕੌਣ ਭਾਂਡੇ ਮਾਂਜੂਗਾ ਮਗਰੋਂ। ਮੇਰਾ ਤਾਂ ਭਾਈ ਪਾਣੀ ਦੀ ਘੁੱਟ ਨਹੀਂ ਲੰਘੀ ਮੇਰੇ ਤਾਂ ਉੱਥੇ ਜਾ ਕੇ ਤੇਰੇ ਘਰ।
ਦੇਖ ਲੈ ਭੂਆ। ਨਾ ਦੇਖ ਲੈ, ਆਪ ਤਾਂ ਵਿਆਹ 'ਚ ਫਿਰਦਾ ਹੈਗਾ, ਉਹ ਜਵਾਕੜੀਆਂ ਵਿਰ-ਵਿਰ ਕਰਦੀਆਂ ਫਿਰਦੀਆਂ ਹੈਗੀਆਂ। ਹੈਗੀ ਕੋਈ ਮਾੜੀ ਮੋਟੀ ਸੰਗ ਸ਼ਰਮ ਉਹਨੂੰ?
ਜੀ
ਅਸਲ ਤਾਂ ਪੁੱਤ ਸੋਡਾ ਮਾੜਾ ਲਿਖਿਆ ਹੋਇਆਗਾ, ਜਿਹੜੀਆਂ ਉਹੀ ਗੱਲ ਮਾਵਾਂ ਧੀਆਂ ਰੁਲਦੀਆਂ ਫਿਰਦੀਆਂ ਤੁਸੀਂ।
ਅਸਲ ਤਾਂ ਉਹਨਾਂ ਦਾ ਮਾੜਾ ਹੈ, ਜਿਹੜੀਆਂ ਜਿਹੜੀਆਂ ਦਾ ਬਚਪਨ ਰੁਲੀ ਜਾਂਦਾ।
ਉਹਨਾਂ ਦਾ ਮਾੜਾ ਲਿਖਿਆ ਹੋਇਆ ਜਵਾਕੜੀਆਂ ਦਾ।
ਤੁਸੀਂ ਤਾਂ ਹੁਣ ਹਾਏ ਮੰਨ ਲਾ ਇੱਥੇ ਬੈਠੀ ਆ, ਕਦੇ ਤੇਰੀ ਮਾਂ ਨਾਲ ਹੱਸਦੀ ਆ, ਕਦੇ ਤੂੰ ਰੋਨੀ ਆ, ਕਦੇ ਕਿਵੇਂ ਕਦੇ ਕਿਵੇਂ।
ਸਹੀ ਗੱਲ ਹੈ।
ਤੁਹਾਡਾ ਤਾਂ ਮਾਵਾਂ ਧੀਆਂ ਦੇ ਦਿਨ ਟੁੱਟਦੇ ਆ ਤੇ ਉਹ ਜਵਾਕੜੀਆਂ ਕਿਹਨੂੰ ਸੁਣਾਉਣ? ਇਹ ਨਹੀਂ ਪਤਾ ਹੱਥ ਨੇ ਕਿਹੋ ਜਿਹੇ ਰੂਪ ਚ ਆਊਗਾ, ਦਾਰੂ ਪੀ ਕੇ ਆਊਗਾ ਕਿ ਸੋਫੀ ਘਰੇ ਆਊਗਾ। ਦਾਰੂ ਪੀ ਕੇ ਆ ਗਿਆ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਉੱਥੇ ਇਕੱਠੇ ਕਰੂਗਾ ਗਾਲਾਂ ਦੇ ਦੇ ਕੇ। ਤੇ ਉਹ ਉਹ ਸੁਣਦੀਆਂ ਜਵਾਕੜੀਆਂ, ਉਹ ਸੁਣਦੀਆਂ
ਮਾਵਾਂ ਧੀਆਂ ਦੇ ਮਾਵਾਂ ਧੀਆਂ ਦੇ ਸਾਡੇ ਕਿਹੜੇ ਦਿਨ ਲੰਘਦੇ ਆ? ਸਾਰਾ ਦਿਨ ਸਾਡੇ ਕਲਪਨਾ ਚ ਲੰਘਦੇ ਆ। ਜੇ ਇਹ ਰੋਟੀ ਖਾ ਲੈਂਦੀ ਆਪ ਨਹੀਂ ਖਾਂਦੀ, ਜੇ ਆਪ ਖਾ ਲੈਂਦੀ ਜਵਾਕੜੀ ਇਹ ਨਹੀਂ ਖਾਂਦੀ ਗੀ।
ਨਹੀਂ, ਕਲਪਨਾ ਚ ਤਾਂ ਲੰਘਦੇ ਆ, ਮੈਂ ਮੰਨਦੀ ਆ ਵੀ ਕਲਪਨਾ ਚ ਲੰਘਦੇ ਆ, ਪਰ ਸਿਆਣੇ ਬੰਦੇ ਦੀ ਗੱਲ ਕੁਛ ਹੋਰ ਹੈ, ਮਸ਼ਹੂਰ ਮੱਤ ਦੀ ਗੱਲ ਕੁਛ ਹੋਰ ਹੈ। ਕਿੱਥੇ ਤਾਂ ਉਹਨਾਂ ਨੇ ਇਹਦੇ ਸਿਰ ਤੇ ਖੇਡਣ ਜਾਣਾ ਸੀ, ਕਿਸੇ ਆਂਢ ਗੁਆਂਢ ਜਾਂਦੀਆਂ, ਇਹ ਗੌਰ ਰੱਖਦੀ ਜਾਂ ਕੋਈ ਚੀਜ਼ ਖਾਣ ਪੀਣ ਦੀ। ਸੌ ਜਵਾਕ ਅੱਜ ਕੱਲ੍ਹ ਕਹਿੰਦੇ ਸਾਨੂੰ ਆਹ ਬਣਾ ਦੇ, ਸਾਨੂੰ ਆਹ ਬਣਾ ਦੇ, ਉਹ ਕਹਿੰਦੀਆਂ। ਤੇ ਮੇਰੇ ਵਿਆਹੇ ਵਰੇ ਦਾੜੀਆਂ ਵਾਲੇ ਪੋਤੇ ਪੋਤੀਆਂ ਵਾਲੀ ਹੋ ਗਈ, ਮੇਰੇ ਜਵਾਕ ਹਜੇ ਕਹਿ ਦਿੰਦੇ ਆਹ ਚੀਜ਼ ਤੂੰ ਬਣਾ ਦੇ, ਆਹ ਚੀਜ਼ ਤੂੰ ਬਣਾ ਦੇ।
ਕਹੇ
ਬਹੂਆਂ ਨੂੰ ਵੀ ਨਹੀਂ ਕਹਿੰਦੇ, ਆਪ ਬਣਾ ਕੇ ਦਿੰਨੇ ਆ। ਤੇ ਪਰ ਉਹ ਜਵਾਕੜੀਆਂ ਕਿਹਨੂੰ ਆਖਣ? ਉਹ ਖਣੀ ਕਿਹੋ ਜਿਹੀਆਂ ਮੋਟੀਆਂ ਸੋਟੀਆਂ ਲਾ ਕੇ ਦਿੰਦਾ ਉਹ ਖਾ ਲੈਂਦੀਆਂ ਹੋਣ।
ਆ ਵਿਚਾਰੀਆਂ ਸਬਰ ਕਰੀ ਬੈਠੀਆਂ, ਫਿਰ ਹੁਣ ਕੀ ਕਰਨ? ਉਹਨਾਂ ਨੂੰ ਵੀ ਪਤਾ ਵੀ ਸਾਡਾ ਪਿਓ ਮਾੜਾ ਗਾ, ਵੀ ਉਹ
ਹਾਂ
ਜਵਾਕੜੀਆਂ ਉਹ ਤਾਂ ਨਹਾਉਣ ਧੋਣ ਤੋਂ ਬਿਨਾਂ ਐ ਬੈਠੀਆਂ ਰੁਲੀਆਂ ਕੁੜੀਆਂ ਛਾਪ
ਕੱਢਦਾ ਗਾ।
ਬੈਠੀਆਂ ਪੁੱਤ।
ਆ ਲੋਕਾਂ ਦੇ ਲੱਜੋਂ ਵੀ ਕਿਤੇ ਲੋਕ ਨਾ ਗੱਲਾਂ ਬਣਾਉਣ ਵੀ ਇਹ ਲੜ ਕੇ ਆਈ ਹੋਊਗੀ ਜਾਂ ਇਹਨੂੰ ਕੁੱਟ ਮਾਰ ਕੇ ਭੇਜਿਆ ਹੋਊ, ਤਾਂ ਮਾੜਾ ਜਿਹਾ ਚੱਜ ਦੇ ਲੀੜੇ ਪਾ ਕੇ ਰਹਿਣਾ ਪੈਂਦਾ ਮੈਨੂੰ, ਨਹੀਂ ਤਾਂ ਜੀ ਤਾਂ ਭੂਆ ਮੇਰਾ ਕਿੱਥੇ ਕਰਦਾ।
ਲੋਕਾਂ ਨੂੰ ਵੀ ਪਤਾ ਹੀ ਆ, ਪਤਾ ਸਾਰੇ ਆਂਢ ਗੁਆਂਢ ਚ ਸਾਰੇ ਪਤਾ ਲੱਗਿਆ ਕਿਆ ਗਾ, ਵੀ ਇਹਨਾਂ ਦੀ ਕੁੜੀ ਰੁੱਸ ਕੇ ਆਈ ਹੋਈ ਆ, ਵੀ ਪ੍ਰਾਹੁਣਾ ਕਲੇਸ਼ ਕਰਦਾ। ਸਭ ਨੂੰ ਪਤਾ ਗਏ ਤਾਂ ਆਪਾਂ ਉਹਲੇ ਨਾ ਰੱਖ ਗਏ।
ਚੱਲ ਕੋਈ ਨਹੀਂ, ਖਬਰਾਂ ਕੋਈ ਆਈ ਜਾਵੇ ਲੈਣ ਤੇ। ਜਿਹੜੇ ਹਿਸਾਬ ਦਾ ਹੁਣ ਮੈਂ ਮੱਥਾ ਮਾਰ ਕੇ ਆਈ ਹਾਂ, ਮੈਂ ਤਾਂ ਭਾਈ ਵਾਧੂ ਸਮਝਾ ਕੇ ਆਈ ਹਾਂ।
ਕੁਛ ਤਾਂ ਕਿਹਾ ਹੋਊਗਾ ਭੂਆ, ਹੁਣ ਕੀ ਕਹਿੰਦਾ ਸੀ?
ਉਹ ਦੱਸੀ ਤਾਂ ਜਾਨੀ ਉਹਨਾਂ ਦੇ ਵਿਆਹ 'ਚ ਹੈ। ਕਹਿੰਦਾ ਜੇ ਤਾਂ ਸਵੇਰੇ ਟਾਈਮ ਲੱਗਿਆ ਤਾਂ ਸਵੇਰੇ ਆਉਂਗਾ, ਨਹੀਂ ਪਰਸੋਂ ਆਉਂਗਾ, ਐਂ ਆਖਿਆ ਉਹਨੇ। ਹੁਣ ਅੱਜ ਤਾਂ ਉਹਨਾਂ ਦੇ ਵਿਆਹ 'ਚ ਫਿਰ ਤਾਂ ਸਵੇਰੇ ਵੀ ਉਹਨਾਂ ਦਾ ਵਿਆਹ ਹੈ ਜੀ, ਅੱਜ ਉਹਨਾਂ ਦੇ ਜਾਗੋ ਜੁਗੋ ਆਖਣੀ, ਤੜਕੇ ਬਰਾਤ ਜਾਣੀ ਹੈ ਮੁੰਡੇ ਦੀ।
ਹਜੇ ਪਤਾ ਨਹੀਂ ਕਿੰਨੇ ਦਿਨ ਮੈਨੂੰ ਆਪਦੀਆਂ ਜਵਾਕੜੀਆਂ ਤੋਂ ਦੂਰ ਰਹਿਣਾ ਪਊਗਾ।
ਚੱਲ ਕੋਈ ਨਹੀਂ ਪੁੱਤ, ਜਿੱਥੇ ਇੰਨਾ ਚਿਰ ਹੋ ਗਿਆ ਉੱਥੇ ਦੋ ਦਿਨ ਹੋਰ ਕੱਢ ਲਾ ਔਖੀ ਸੌਖੀ। ਪਰ ਮੈਂ ਤਾਂ ਆਇਆ ਨਹੀਂ ਭਾਈ ਜਿੱਦੇ ਲੈਣ ਆਇਆ ਹਾੜੇ ਰੱਬ ਦੇ ਵਾਸਤੇ ਕੋਈ ਬੋਲਿਓ ਨਾ, ਕੇਰਾਂ ਲਿਜਾਂਦਾ ਲਿਜਾਣ ਦੇ, ਫੇਰ ਦੇਖਾਂਗੇ ਕੀ ਬਣਦਾ ਅੱਗੇ।
ਅਸੀਂ ਤਾਂ ਆਪ ਆਨੇ ਆ, ਮੈਂ ਤਾਂ ਹੱਥ ਬੰਨੀ ਜਾਂਦੀ ਹਾਂ ਮਹਾਰਾਜ ਦੇ ਮੂਹਰੇ ਵੀ ਹੇ ਮਹਾਰਾਜ ਮੇਰੀ ਧੀ ਆਪਦੇ ਘਰੇ ਜਾਵੇ, ਆਪਦੀਆਂ ਜਵਾਕੜੀਆਂ ਨੂੰ ਸੰਭਾਲੇ। ਹੈਂ, ਅਸੀਂ ਕਿਹੜਾ ਐਂ ਕਹਿੰਦੇ ਵੀ ਮੇਰੇ ਘਰੇ ਬੈਠੀ ਰਹੇ।
ਚੱਲ ਕੋਈ ਨਹੀਂ, ਦੇਖਦੀਆਂ ਜਾ ਕੇ।
ਭੂਆ, ਚਾਹ ਧਰ ਕੇ ਆਈ ਆ ਮੈਂ, ਚਾਹ ਲਿਆਉਣੀ।
ਨਾਲੇ ਫਿਰ ਉਹਨੇ ਆਈ ਨਹੀਂ ਆਖਿਆ ਵੀ ਹਾਂ ਬਿੰਦਰੇ, ਤੂੰ ਉਹਨੂੰ ਇੰਨਾ ਕੁ ਤਾਂ ਕਹਿ ਦਿੰਦੀ ਆਖ ਜਵਾਕਾਂ ਨੂੰ ਉਹਨਾਂ ਦੀ ਗੱਲ ਕਰਾ ਦਿਆ ਕਰ।
ਨਾ ਹੋਰ ਤੇਰੇ ਭਾਦੀ ਮੈਂ ਆਖਿਆ ਨਹੀਂ? ਮੈਂ ਉਹਨੂੰ ਆਖਿਆ, ਮੈਂ ਕਿਹਾ ਇਹਨਾਂ ਨੂੰ ਤੂੰ ਮੇਰੇ ਨਾਲ ਤੋਰ ਦੇ, ਤੇ ਮੈਂ ਕਿਹਾ ਦੋ ਦਿਨ ਇਹ ਲਾਇਆ ਉਹਨੂੰ, ਕਹਿੰਦਾ ਨਾ ਭੂਆ ਇਹ ਨਹੀਂ ਜਾਂਦਾ ਗਾ। ਮੈਂ ਕਿਹਾ ਗੱਲ ਕਰਾ ਦਿਆ ਕਰ, ਕਹਿੰਦਾ ਗੱਲ ਬਿਨਾਂ ਕੀ ਬਾਹਾਂ ਆਕੜੀਆਂ, ਜਦੋਂ ਇਹਨਾਂ ਦੀ ਮਾਂ ਨੂੰ ਇਹਨਾਂ ਦਾ ਮੋਹ ਹੀ ਨਹੀਂ। ਉਹਨੇ ਤਾਂ ਆਹ ਜਵਾਬ ਦਿੱਤਾ।
ਲੈ ਦੇਖ ਲੈ ਕਿੱਡਾ ਢੀਠ ਹੈਗਾ, ਜਵਾਖੜੀਆਂ ਨੂੰ ਮੇਰੀ ਧੀ ਨਾਲੋਂ ਦੂਰ ਕਰੀ ਜਾਂਦਾਗਾ।
ਜੇ ਢੀਠ ਹੈ ਤਾਂ ਘਰ ਖਰਾਬ ਹੋਈ ਜਾਂਦਾ, ਜੇ ਸਿਆਣਾ ਹੁੰਦਾ ਤਾਂ ਘਰ ਖਰਾਬ ਨਹੀਂ ਹੋਣ ਦਿੰਦਾ ਸੀ। ਬਾਹਲੇ ਬੰਦੇ ਤਾਂ ਨਾ ਐਂ ਸੋਚ ਲੈਂਦੇ ਆ ਵੀ ਮੇਰਾ ਮਾਂ ਪਿਓ ਮਰ ਗਿਆ, ਅਸੀਂ ਹੈਗੇ ਆ ਦੋਨੇ ਜੀ, ਹੁਣ ਅਸੀਂ ਆਪਦੇ ਮਾਂ ਪਿਓ ਵਾਲੀ ਕਮੀ ਇੱਥੇ ਘਰ 'ਚ ਹੋਣ ਨਾ ਦੇਈਏ, ਅਸੀਂ ਸਿਆਣੇ ਬਣ ਕੇ ਘਰ ਤੋਰ ਗਿਆ ਆਪਦਾ। ਪਰ ਨਹੀਂ,
ਇਹ ਜਵਾਕ ਜਿਹੜੇ ਸਿਆਣੇ ਹੁੰਦੇ ਨਾ ਉਹੀ ਸੋਚਦੇ ਆ, ਇਹੋ ਜਿਹਾ ਨਾ ਕੀ ਹੁੰਦਾਗਾ।
ਸਾਡੇ ਮੇਰੀ ਸੱਸ ਮਰ ਗਈ ਸੀ ਤੇ ਤੇਰੇ ਸਾਹਮਣੇ ਸਾਡੇ ਘਰ ਦੀ ਕਦੇ ਚੂੰਕ ਨਹੀਂ ਨਿਕਲੀ ਸੀ।
ਫੇ ਤੁਸੀਂ ਦੋਨੇ ਜਣੇ ਸਿਆਣੇ ਸੀਗੇ, ਦੋਨਾਂ ਜਣਿਆਂ ਨੇ ਬੰਨ ਕੇ ਦਿਖਾਤਾ ਘਰ।
ਨਾਲੇ ਕੁੜੀਆਂ ਸੀ ਮੇਰੀਆਂ, ਨਣਦਾਂ ਸੀ, ਉਹਨਾਂ ਦੇ ਵੀ ਪੱਖ ਪੂਰੇ ਮੈਂ।
ਹਾਂ, ਤਿੰਨ ਚਾਰ ਨਣਦਾਂ ਸੀ ਤੇਰੀਆਂ, ਦੇਖ ਲਾ ਕਿਤੇ ਨਹੀਂ ਸੀ ਕੋਈ ਤਿੱਥ ਤਿਉਹਾਰ ਰੁਕਣ ਦਿੱਤਾ।
ਹਾਂ, ਸਭ ਕੁਝ ਕਰਤਾ, ਨਾਨਕ ਛੱਕਾਂ ਭਰਤੀਆਂ, ਬੁੜੇ ਬੁੜੀਆਂ ਦੇ ਕੰਮ ਨਿਬੜ ਗਏ, ਸਭ ਨਿਬੜ ਗਿਆ ਉਹਨਾਂ ਦਾ। ਨਾਲੇ ਸਾਰੀਆਂ ਨੂੰ ਬੁੜਿਆਂ ਬੁੜੀਆਂ ਵੇਲੇ ਛਾਪਾਂ ਪਾ ਪਾ ਆਏ ਆ। ਨਾਲੇ ਦੇਖ ਇਹੋ ਜਿਹੀਆਂ ਤੂੰ ਨਾਲ ਜਾ ਜਾ ਤਿਆਰੀ ਕਰਾਉਂਦੀ ਰਹੀ ਆਂ, ਨਾਨਕ ਛੱਕਾਂ ਭਰ ਕੇ ਆਈ ਆਂ ਜਦੋਂ, ਤੇ ਕਦੇ ਵੀ ਨਹੀਂ। ਪਰ ਮੈਂ ਜਿਹੜੀ ਗੱਲ ਕਹੀ ਤੀ ਤੇਰੇ ਬਾਈ ਨੂੰ, ਉਹਨੇ ਕਹਿ ਦੇਣਾ ਬਸ ਠੀਕ ਹੈ, ਤੂੰ ਚੰਗਾ ਹੀ ਕਰੇਂਗੀ, ਤੂੰ ਮਾੜਾ ਥੋੜੀ ਕੋਈ ਕੰਮ ਕਰੇਂਗੀ।
ਪਤਾ ਹੀ ਹੈ ਫਿਰ ਉਹਦੀ ਕਹ ਕਹਿੰਦੀ ਸਿਆਣਾ ਸੀਗਾ, ਸਮਝਦਾਰ ਸੀਗਾ।
ਹਾਂ, ਪਰ ਪੀਂਦਾ ਪੀਂਦਾ ਖਾਂਦਾ ਬਥੇਰੀ ਸੀ, ਬਥੇਰੀ ਪੀਤੀ, ਵਾਧੂ ਪੀਤੀ, ਤੇ ਪਰ ਆਏ ਆ ਵੀ ਲਲਕਰਾ ਲੋਟ ਆ ਜਾਂਦਾ ਸੀ। ਫਿਰ ਭਾਈ
ਇਹ ਤਾਂ ਵਿਚਾਰੀਆਂ ਉਹੀ ਗੱਲ ਆ, ਕੁੜੀਆਂ ਨੂੰ ਵੀ ਨੀ ਹੱਥ ਝੋਕਦਾਗਾ, ਉਹਨਾਂ ਨੇ ਵੀ ਕਲੇਸ਼ ਕੱਢ ਕਰਦਾਗਾ ਆਂਗਾਂ ਨਾਲ।
ਫਿਰ ਹਾਂ ਉਹੀ ਤਾਂ ਹੈ,
ਭੂਆ, ਜਿੰਨਾ ਚਿਰ ਮੇਰੀ ਸੱਸ ਬੈਠੀ ਸੀ ਨਾ, ਵਧੀਆ ਸਤਰੰਗੀ ਵਸਦੇ ਸੀ ਆਪਦੇ ਘਰੇ। ਚੱਲ ਮਾੜਾ ਮੋਟਾ ਕਲੇਸ਼ ਕਰਦਾ ਸੀ, ਆਪੇ ਉਹ ਕਹਿ ਕਹਾ ਕੇ ਸੁਲਝਾ ਦਿੰਦੀ ਸੀ ਉੱਥੇ ਹੀ। ਹੈਂ, ਕਹਿੰਦੇ ਹੁੰਦੇ ਆ ਵੱਡੇ ਬੰਦੇ ਦੇ ਤਾਂ ਭਾਗ ਹੀ ਵਾਲੇ ਤਾਂ ਵੱਡੇ ਹੁੰਦੇ ਆ।
ਉਹੀ ਤਾਂ ਗੱਲ ਆ ਪੁੱਤ।
ਉਹੀ ਗੱਲ
ਉਹ ਤਾਂ ਬਾਹਲੀ ਸਿਆਣੀ ਬੁੜੀ ਸੀਗੀ, ਦੇਖ ਲੈ ਮੇਰੀ ਧੀ ਨੂੰ ਕਿਤੇ ਨੀ ਸੀ ਕੁਛ ਆਖਿਆ ਉਹਨੇ, ਐਂ ਰੱਖਦੀ ਹੁੰਦੀ ਆਪਦੀਆਂ ਧੀਆਂ ਵਾਂਗੂ। ਤੇ ਜਿੱਦਾਂ ਦੀ ਮੁੱਕੀ ਆ ਮੇਰੀ ਧੀ ਦੇ ਆਖੇਗੀ, ਕਹਿੰਦੀ ਕਹੀ ਤੇ ਰੋਟੀ ਹੋ ਗਈ।
ਨੀ ਉਹਦੇ ਮੂੰਹ ਨੂੰ ਹੀ ਸਾਕ ਕਰਾਇਆ ਸੀ ਮੈਂ। ਹੋਰ ਦੱਸ ਇਹਦੇ ਨਾਲ ਕੀ ਮੇਰੇ ਮੁਰਗੇ ਸਾਂਝੇ ਸੀਗੇ ਲੰਗਾੜੇ ਨਾਲ।
ਆ ਜਿੱਦੇ ਦੀ ਉਹ ਮੁੱਕੀ ਆ, ਸੱਚੀ ਗੱਲ ਹੈ, ਉਹ ਤਾਂ ਮਰਨ ਵਾਲੀ ਮਰ ਗਈ, ਪਰ ਮੇਰੀ ਜੂਨ ਮਰਨ ਵਾਲਿਆਂ ਨਾਲੋਂ ਵੀ ਬਿਹਤਰ ਹੋ ਗਈ। ਨਾ ਤਾਂ ਮੈਂ ਨਾ ਤਾਂ ਮੈਂ ਮਰਨ ਜੋਗਰੀ ਹਾਂ ਤੇ ਨਾ ਹੀ ਮੈਂ ਜੀਣ ਜੋਗਰੀ ਹਾਂ।
ਕੁੱਤਿਆਂ ਨੂੰ ਵੀ ਭੈੜੀ ਕਰਤੀ,
ਕਰਾਂ ਤਾਂ ਕਰਾਂ ਕੀ? ਉਹ ਜਵਾਕੜੀਆਂ ਦੇ ਮੂੰਹ ਬੰਨੀ ਮੈਂ ਤਾਂ ਝਾਕਦੀ ਰਹਿੰਦੀ ਹਾਂ ਸਾਰੀ ਦਿਹਾੜੀ ਵੀ ਜੇ ਮੈਂ ਕੁਛ ਖਾ ਕੇ ਮਰ ਗਈ ਤਾਂ ਉਹ ਜਮਾਂ ਹੀ ਰੁਲ ਜਾਣਗੀਆਂ।
ਉਹਦੇ ਪਿੱਛੇ ਮਰੇਂਗੀ ਤੂੰ ਹੈਂ?
ਹਾਂ
ਨਾ ਹੋਰ ਕੀ ਕਰਾਂ ਬੇਬੇ, ਕਿੰਨੀਆਂ ਕੁ ਚਿਰ, ਕਿੰਨਾ ਕੁ ਟਾਈਮ ਝੱਲੀ ਜਾਊਂਗੀ ਉਸ ਦੇ ਬੰਦੇ ਦੀਆਂ ਮੈਂ ਕੁੱਟਾਂ ਮਾਰਾਂ?
ਪੁੱਤ, ਇਹ ਨਾ ਜ਼ਿੰਦਗੀ ਦਾ ਸੰਘਰਸ਼ ਹੁੰਦਾ ਹੈ। ਔਰਤ ਦਾ ਤਾਂ ਬਾਹਲਾ ਵੱਡਾ ਸੰਘਰਸ਼ ਹੁੰਦਾ ਹੈ। ਹਜੇ ਕਹਿ ਮਰਦ ਕਹਿ ਦਿੰਦੇ ਨਾ ਅਸੀਂ ਲੜਦੇ ਆ, ਉਹ ਨਹੀਂ ਲੜਦੇ, ਔਰਤ ਲੜਦੀ ਹੁੰਦੀ ਹੈ ਜਿਹੜੀ ਤੜਕੇ ਤੋਂ ਲਾ ਕੇ ਆਥਣ ਤੀਕਰ ਸਾਰੇ ਟੱਬਰ ਦੀ ਤਾਂ ਦੇਖਭਾਲ ਕਰਦੀ ਹੈ। ਨਾਲੇ ਇਹ ਨਹੀਂ ਪਤਾ ਜਦੋਂ ਆਪ ਰੋਟੀ ਚੱਕ ਲਈ ਖਾਣ ਨੂੰ, ਉਦੋਂ ਪਰਿਵਾਰ ਦੇ ਵਿੱਚੋਂ ਕੋਈ ਕੀ ਆਖੂ ਤੇ ਕਦੋਂ ਆਪਾਂ ਨੂੰ ਉੱਥੇ ਰੋਟੀ ਵੀ ਗਲ ਚੜਾ ਦਿੰਦੇ ਆ ਖਾਣ ਦੀ ਵਾਸਤੇ। ਤੇ ਮਰੇ ਨਾ, ਇਹਦਾ ਸੰਘਰਸ਼ ਹੈ ਜ਼ਿੰਦਗੀ ਦਾ, ਇਹਨੂੰ ਲੜੇ ਹਿੱਕ ਡਾ ਕੇ।
ਉਹ ਤਾਂ ਲੜਨ ਵੀ ਨਹੀਂ ਦਿੰਦਾ ਇਹਨੂੰ ਵੀ ਇਹ ਲਾੜੀ ਪਊਗੀ ਉਹਦੇ ਨਾਲ।
ਭੂਆ,
ਸਾਰੇ ਤਾਂ ਆਹੀ ਸੇ ਰੌਲੇ ਆ।
ਮੇਰੇ 'ਚ ਤਾਂ ਨਾ ਹੁਣ ਆਹ ਸੰਘਰਸ਼ ਲੜਨ ਦੀ ਵੀ ਤਾਕਤ ਨਹੀਂ ਰਹੀ। ਸੱਚੀ ਮੈਂ ਤਾਂ ਨਾ, ਮੇਰੀ ਤਾਂ ਹਿੰਮਤ ਹੀ ਹਾਰ ਗਈ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਮੈਂ ਕਰਾਂ ਕੀ। ਜੀ ਤਾਂ ਕਰਦਾ ਵੀ ਚੱਕ ਕੇ ਚੁੰਨੀ ਆਪਣੀਆਂ ਧੀਆਂ ਕੋਲ ਵਗ ਜਾ, ਪਰ ਫੇਰ ਡਰ ਲੱਗਦਾ ਵੀ ਕਿਤੇ ਧੱਕੇ ਮਾਰ ਮਾਰ ਫੇਰ ਨਾ ਘਰੋਂ ਕੱਢ ਦੇ।
ਕੋਈ ਨਹੀਂ ਪੁੱਤ, ਹੁਣ ਜਦੋਂ ਤੂੰ ਜਾਏਂਗੀ ਨਾ, ਤੂੰ ਤੇਰੀਆਂ ਧੀਆਂ ਨੂੰ ਇਹੀ ਸਿਖਾਈਂ ਵੀ ਪੁੱਤ ਜੇ ਮੇਰੇ ਨਾਲ ਕਲੇਸ਼ ਕਰਦਾ ਨਾ, ਤੁਸੀਂ ਉਦੋਂ ਪਹਿਲਾਂ ਹੀ ਆਸਾ ਪਾਸਾ ਦੇਖ ਕੇ ਬਾਹਰ ਖੜ ਜਾਓ ਜਾ ਕੇ ਕਿਸੇ ਪਾਸੇ। ਕੋਈ ਗਲੀ ਗਮਾੜ 'ਚ ਖੜ ਜਾਣ, ਜੇ ਤੈਨੂੰ ਉਹ ਘਰੋਂ ਕੱਢੂਗਾ, ਤੇਰੀਆਂ ਧੀਆਂ ਤਾਂ ਕਮ ਸੇ ਕਮ ਤੇਰੇ ਨਾਲ ਆ ਜਾਣ।
ਆ ਜਾਣਗੀਆਂ।
ਹਾਂ ਭੂਆ, ਦੇਖ ਲਾ ਮੇਰੀ ਕਿਸਮਤ ਤਾਂ ਮਾੜੀ ਲਿਖਤੀ, ਪਰ ਮੈਂ ਪਰਮਾਤਮਾ ਮੂਹਰੇ ਨਾ ਚੌਵੀ ਘੰਟੇ ਹੀ ਅਰਦਾਸ ਕਰਦੀ ਰਹਿੰਦੀ ਹਾਂ ਵੀ ਮੇਰੀਆਂ ਧੀਆਂ ਦੀ ਐਡੀ ਮਾੜੀ ਕਿਸਮਤ ਨਾ ਲਿਖੀ, ਉਹ ਆਪਦੇ ਘਰੇ ਜਿੱਥੇ ਵੀ ਜਾਣ ਰੰਗੀ ਵਸਣ।
ਉਹ ਨਾ ਤੇਰੀਆਂ ਧੀਆਂ ਦੇ ਮਨ 'ਚ ਤੇਰੇ ਵਾਸਤੇ ਜ਼ਹਿਰ ਭਰੀ ਜਾਂਦਾ। ਮੈਂ ਇਹ ਕਹਿੰਦੀ ਆ ਵੀ ਜਾ ਕੇ ਆਪਦਾ ਮੌਕਾ ਸਾਂਭ ਲਾ, ਆਪਣੀਆਂ ਧੀਆਂ ਨੂੰ ਆਪਦੇ ਵੱਸ ਦੀਆਂ ਕਰਨਾ।
ਹਾਂ ਭੂਆ, ਹੁਣ ਤਾਂ ਬਸ ਜਿਵੇਂ ਹੋਊਗਾ ਦੇਖੀ ਜਾਊਗੀ। ਇੱਕ ਵਾਰੀ ਮੈਂ ਵਗ ਗਈ ਨਾ, ਮੁੜ ਕੇ ਮੈਂ ਪਿੱਛਾ ਭੌਂ ਕੇ ਨਹੀਂ ਦੇਖਣਾ ਗਾ। ਜੋ ਮੇਰੇ ਨਾਲ ਹੋਣਗੀਆਂ ਦੇਖੀ ਜਾਊ।
ਸਾਰੀ ਉਮਰ ਉਸੇ ਦੀਆਂ ਝੱਲੀ ਜਾਈ।
ਚਲ ਠੀਕ ਹੈ, ਮੈਂ ਤਾਂ ਚਾਹ ਪੀ ਲਈ।
ਬੇਬੇ, ਕਦੇ ਕਦੇ ਨਾ ਆਪਦੇ ਜਵਾਕਾਂ ਕਰਕੇ ਝੱਲਣੀਆਂ ਪੈਂਦੀਆਂ ਹੁੰਦੀਆਂ। ਊਂ ਤਾਂ ਕਿਹਦਾ ਜੀ ਕਰਦਾ ਹੁੰਦਾ ਵੀ ਦੁੱਖ ਤਕਲੀਫਾਂ ਝੱਲੀਏ, ਬਥੇਰੀ ਦੁਨੀਆ ਪਈ ਹੈਗੀ ਹੈ, ਪਰ ਆਪਦੇ ਜਵਾਕਾਂ ਦਾ ਸੋਚਣਾ ਹੁੰਦਾ ਤੇ ਮੈਂ ਵੀ ਆਪਦੇ ਜਵਾਕਾਂ ਬਾਰੇ ਸੋਚੀ ਜਾਂਦੀ ਹਾਂ ਵੀ ਐਂ ਥੋੜੀ ਟਾਈਮ ਪਾਸ ਹੋਣਾ, ਆਪਦੇ ਜਵਾਕਾਂ ਬਾਰੇ ਤਾਂ ਸੋਚਣਾ ਹੀ ਹੈ ਮੈਂ। ਚਲ ਆ ਜਾ ਭੂਆ ਅੰਦਰ।
ਆ ਜਾ ਜੀਤੂ, ਚਲ ਆ ਜੀ ਚਾਹ ਪੀ ਕੇ ਤੂੰ ਵੀ।
ਚੱਲ। ਪਤਾ ਨਹੀਂ ਮੇਰੀਆਂ ਜਵਾਕੜੀਆਂ, ਜਿਵੇਂ ਭੂਆ ਦੱਸੀ ਜਾਂਦੀ, ਉਹਨਾਂ ਜਵਾਕੜੀਆਂ ਦਾ ਤਾਂ ਬੁਰਾ ਹਾਲ ਹੋਇਆ ਪਿਆ ਤੇ ਮੈਂ ਮੈਂ ਤਾਂ ਆਪਦੀ ਮਾਂ ਕੋਲ ਬੈਠੀ ਆ ਤੇ ਉਹ ਮਾਂ ਤੋਂ ਦੂਰ ਬੈਠੀ ਆ।
ਜੀਤੋ ਕੁੜੇ, ਤੂੰ ਇੱਥੇ ਹੀ ਖੜ ਗਈ, ਮੈਂ ਉੱਥੇ ਡਿੱਕੀ ਜਾਨੀ ਆਂ ਤੈਨੂੰ।
ਭੂਆ, ਉਹੀ ਇੱਥੇ ਖੜ ਗਈ ਬਸ, ਉਹ ਚਾਹ ਲੈਣ ਆਈ ਸੀ ਆਪਦੇ ਵਾਸਤੇ।
ਤੇ ਆਹ ਕੀ ਹੈ ਕੁੜੇ? ਜਦੋਂ ਮੈਂ ਗਈ ਉਦੋਂ ਤਾਂ ਹੈ ਹੀ ਨਹੀਂ ਸੀਗਾ।
ਇਹ ਤਾਂ ਸਰਪੰਚ ਨੇ ਲਿਆਂਦਾ ਸੀ ਸਬਜ਼ੀ ਸੁਬਜ਼ੀ ਰੱਖਣ ਵਾਸਤੇ।
ਸਰਪੰਚ ਵੀ ਭਾਈ ਖਰਚੇ ਕਰਨ ਲੱਗਿਆ ਮਿੰਟ ਲਾਉਂਦਾ, ਤਾਂ ਹੀ ਤਾਂ ਸਾਡਾ ਪ੍ਰਾਹੁਣਾ ਚੰਬਲ ਗਿਆ ਜਦੋਂ ਨਵੀਂ ਤੋਂ ਨਵੀਂ ਚੀਜ਼ ਆਉਂਦੀ ਹੈ ਘਰੇ। ਤੇ ਤੇਰੀ ਮਾਂ ਵੀ ਨਾ ਆ ਜੇ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਭੂਆ? ਹਾਂ, ਦੱਸ।
ਜੀਤੋ, ਮੇਰੀ ਸੁਣ ਗੱਲ, ਤੂੰ ਇਹ ਤਾਂ ਆਖੀ ਨਾ ਵੀ ਖੋਣੀ ਭੂਆ ਮੇਰੀ ਮਾਂ ਦੇ ਖਿਲਾਫ ਕਰਦੀ ਹੈ ਮੈਨੂੰ।
ਨਾ ਨਾ ਭੂਆ, ਮੈਂ ਕਿਉਂ ਕਹੂੰਗੀ? ਤੂੰ ਦੱਸ ਕੀ ਗੱਲ ਹੈ?
ਭਾਈ ਗੱਲ ਇਹ ਹੈ, ਮੈਂ ਅੱਜ ਤੇਰੇ ਘਰ ਦੇ ਹਾਲਤ ਦੇਖ ਆਈ, ਤੇਰੇ ਘਰ ਦਾ ਬੁਰਾ ਹਾਲ ਹੈ ਤੇ ਤੂੰ ਨਾ ਤੇਰੀ ਮਾਂ ਮਗਰ ਨਾ ਲੱਗ, ਜਾ ਕੇ ਵੀਰ ਆਪਦਾ ਘਰ ਸਾਂਭ ਲਾ। ਤੇ ਜੇ ਕੋਈ ਉਹਨੇ ਹੋਰ ਖੂਹ ਪੱਟਤਾ, ਫੇਰ ਤੂੰ ਕਾਸੇ ਪਾਸੇ ਦੀ ਨਹੀਂ ਰਹਿਣੀ, ਨਾ ਤੂੰ ਪੇਕਿਆਂ ਦੀ ਨਾ ਤੂੰ ਸਹੁਰਿਆਂ ਦੀ ਰਹਿਣੀ ਹੈ। ਤੇ ਬਾਕੀ ਰਹੀ ਗੱਲ ਤੇਰੇ ਜਵਾਕੜੀਆਂ ਦੀ, ਉਹ ਮੈਂ ਤੈਨੂੰ ਦੱਸ ਹੀ ਦਿੱਤਾ। ਛਿੱਤਰ ਮੁੱਕੀ ਭਾਈ ਤੈਨੂੰ ਉੱਥੇ ਖਾਣੀ ਪਊਗੀ। ਤੈਨੂੰ ਮਾਰੇ ਰੱਖੇ ਕੁੱਟੇ ਵੱਡੇ ਕੁਸ ਕਰੇ, ਚੁੱਪ ਕਰਕੇ ਸਿਰ ਘਸੋੜ ਕੇ ਬੈਠੀ ਰਹੀ। ਕੀ ਕਰੂਗਾ? ਦੋ ਮਾਰ ਲੂ ਲਾਪੜੇ ਤੇਰੇ, ਚਾਰ ਮਾਰ ਲੂ, ਕੁੱਟ ਲੂ। ਹੁਣ ਤਾਂ ਤੇਰੀਆਂ ਧੀਆਂ ਬਰਾਬਰ ਦੀਆਂ ਹੋਈਆਂ ਪਈਆਂ। ਕੁੜੀਆਂ ਨੂੰ ਸਮਾਂ ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ, ਆਪਦੇ ਪੱਖ ਦੀਆਂ ਕਰ। ਜੇ ਤੁਸੀਂ ਤਿੰਨੇ ਮਾਵਾਂ ਧੀਆਂ ਡੰਡਾ ਖਿੱਚਣ ਨੂੰ ਖਬਰਾਂ ਸਿੱਧਾ ਹੀ ਹੋ ਜੇ, ਪਰ ਆਪਦਾ ਘਰ ਨਾ ਖਰਾਬ ਕਰ। ਤੇਰੇ ਘਰ ਦਾ ਬੁਰਾ ਹਾਲ ਹੋ ਗਿਆ। ਸੁੱਖ ਨਾਲ ਤੇਰੇ ਘਰੇ ਸਭ ਕੁਝ ਹੈ ਮਹਾਰਾਜ ਦਾ ਦਿੱਤਾ, ਪਰ ਉਹ ਬੰਦੇ ਦੀ ਨੀਤ ਮਾੜੀ ਹੈ। ਨੀਤ ਤਾਂ ਆਪਾਂ ਕਿਸੇ ਦੀ ਸੁਧਾਰ ਨਹੀਂ ਸਕਦੇ, ਆਪਦੇ ਘਰ ਦੀ ਤਾਂ ਆਪ ਜਾ ਕੇ ਦੇਖਭਾਲ ਕਰ ਸਕਦੀ ਹਾਂ।
ਹਾਂ ਭੂਆ।
ਬਾਹਰ ਤਿੱਕਰ ਭਾਂਡੇ ਪਏ ਆ, ਕੁੱਤੇ ਚੱਟ ਚੱਟ ਭਾਂਡਿਆਂ ਨੂੰ ਮੁੜਦੇ ਆ। ਤੇ ਕਿਤੇ ਬੌਕਰ ਨਹੀਂ, ਕਿਤੇ ਝਾੜੂ ਨਹੀਂ, ਨਾਲੇ ਤਾਂ ਤੇਰੀਆਂ ਧੀਆਂ ਘਟੋਲ ਹੋਈ ਜਾਂਦੀਆਂ।
ਨਹੀਂ।
ਜਦੋਂ ਉਹਨਾਂ ਨੂੰ ਕਿਸੇ ਕੰਮ ਨਹੀਂ ਲਾਉਂਦਾ ਕੋਈ, ਕਿ- ਉਹਨਾਂ ਨੂੰ ਦੱਸਦਾ ਨਹੀਂ ਕੋਈ, ਉਹਨਾਂ ਨੂੰ ਰੋਟੀ ਟਾਈਮ ਸਿਰ ਨਹੀਂ ਪਕਾ ਕੇ ਦਿੰਦਾ, ਕੁਛ ਵੀ ਕੋਈ ਉਹ ਨਹੀਂ ਹੈਗਾ। ਤੂੰ ਜਾਵੇਂ ਕੋਈ, ਤੂੰ ਆਖੇ ਲੈ ਪੁੱਤਾ ਚਾਹ ਪੀ ਲਈ, ਭਾਂਡੇ ਇਕੱਠੇ ਕਰਕੇ ਅੰਦਰ ਰੱਖੋ ਉੱਥੇ ਮਾਂਜਣ ਵਾਲੇ ਥਾਂ, ਲੈ ਪੁੱਤ ਤੁਸੀਂ ਝਾੜੂ ਕੱਢੋ, ਲੈ ਆਹ ਕਰ ਲੋ, ਜਾਂ ਹੁਣ ਤੁਸੀਂ ਪੜ੍ਹ ਲੋ। ਤੇ ਜਾਂ ਆਪਾਂ ਸੌ ਧੀ ਨੂੰ ਕੰਮ ਲਾਉਣੇ ਹੁੰਦੇ ਆ ਜਿਹੜਾ ਉਹਦੇ ਬਗਾਨੇ ਘਰੇ ਜਾ ਕੇ ਕੰਮ ਆਉਂਦੇ ਆ।
ਤੈਨੂੰ ਪਤਾ ਹੈ ਭੂਆ, ਜਦੋਂ ਮੈਂ ਉੱਥੇ ਹੁੰਨੀ ਆ ਨਾ, ਉਦੋਂ ਵੀ ਕੁੜੀਆਂ ਨੂੰ ਤਾਂ ਉਹ ਡੱਕਾ ਹੀ ਨਹੀਂ ਤੋੜਨ ਦਿੰਦਾ। ਸਾਰੀ ਦਿਹਾੜੀ ਉਹਨੂੰ ਐਂ ਲੱਗਿਆ ਰਹਿੰਦਾ ਵੀ ਕਿਤੇ ਇਹ ਨਾ ਦੋ ਮਿੰਟ ਵਿਹਲੀ ਬਹਿ ਜੇ। ਮੇਰੇ ਤੋਂ ਹੀ ਕੰਮ ਕਰਾਉਂਦਾ ਵੀ ਤੂੰ ਕੰਮ ਕਰ, ਤੈਨੂੰ ਕੀ ਹੋਇਆ, ਕੁੜੀਆਂ ਤੋਂ ਕਿਉਂ ਕੰਮ ਕਰਾਉਣਾ?
ਪੁੱਤ ਮੈਂ ਤੈਨੂੰ ਕਹਿ ਤਾ ਨਾ ਵੀ ਤੂੰ ਆਪਦੀ ਆਪ ਉਹ ਕਰ ਲਾ, ਜਾ ਕੇ ਗੌਰ ਕਰ ਆਪਦੇ ਘਰ ਤੇ। ਜਦੋਂ ਹੁਣ ਉਹ ਤੈਨੂੰ ਪਰਸੋਂ ਲੈਣ ਆਇਆ, ਸਵੇਰੇ ਆਵੇ ਪਰਸੋਂ ਆਵੇ, ਬਸ ਕੇਰਾਂ ਉੱਡ ਲਈ ਉਹਦੇ ਮਗਰ। ਇਹ ਤੈਨੂੰ ਕਿੰਨੇ ਹੀ ਆਖੀ ਜਾਣ, ਇਹਨਾਂ ਦੀ ਇੱਕ ਗੱਲ ਤੇ ਵੀ ਅਸਰ ਨਾ ਕਰੀ, ਨਾ ਮੁੰਡੇ ਦੀ ਤੇ ਨਾ ਤੇਰੀ ਮਾਂ ਦੀ ਗੱਲ।
ਨਾ ਨਾ ਭੂਆ, ਹੁਣ ਨਹੀਂ ਮੈਂ ਮਗਰ ਲੱਗਦੀ ਆਪਦੀ ਮਾਂ ਦੇ।
ਹੁਣ ਤਾਂ ਮੈਂ ਇਹ ਮੈਨੂੰ ਪਤਾ ਹੈ ਵੀ ਉਹ ਤਾਂ ਮੇਰਾ ਮੋਹ ਕਰਦੀ ਹੈ, ਉਹ ਮੇਰੀਆਂ ਤਕਲੀਫਾਂ ਉਹਦੇ ਤੋਂ ਝੱਲੀਆਂ ਨਹੀਂ ਜਾਂਦੀਆਂ, ਤਾਂ ਕਹਿ ਦਿੰਦੀ ਹੈ ਕੋਈ ਗੱਲ ਜੇ ਕਹਿੰਦੀ ਵੀ ਆ ਤਾਂ। ਪਰ ਨਹੀਂ, ਹੁਣ ਤਾਂ ਮੈਨੂੰ ਆਪਦੇ ਜਵਾਕਾਂ ਕਰਕੇ ਛਿੱਤਰ ਮੁੱਕੀ ਝੱਲਣੀ ਪਊਗੀ। ਹੁਣ ਤਾਂ ਮੈਂ ਉੱਥੇ ਹੀ ਜਾਊਂਗੀ ਭੂਆ, ਹੁਣ ਨਹੀਂ ਮੈਂ ਪਿੱਛੇ ਹਟਦੀ। ਆ ਜੇ ਬਸ ਇੱਕ ਵਾਰੀ ਲੈਣ, ਮੈਂ ਤਾਂ ਉਹਦੀ ਵਗ ਜੂ ਨਾਲ।
ਦੇਖ ਜੀਤੋ, ਮੈਂ ਆਏ ਨਹੀਂ ਆਂਦੀ ਵੀ ਕੋਈ ਵੀ ਮਾਂ ਆਪਦੀ ਧੀ ਦਾ ਮਾੜਾ ਚਾਹੂਗੀ। ਮਾਂ ਤਾਂ ਹਮੇਸ਼ਾ ਹੀ ਕਹਿੰਦੀ ਹੁੰਦੀ ਹੈ ਨਾ ਵੀ ਮੈਂ ਵਿਆਹਤੀ ਵਰਤੀ ਆਪਦੇ ਘਰੇ ਵਸੇ। ਮਾਂ ਦੀ ਜਾਨ ਵੀ ਫੇਰ ਸੌਖੀ ਹੈ ਜੇ ਧੀ ਸੌਖੀ ਹੈ। ਜੇ ਆਪਦੇ ਪੇਕਿਆਂ ਦੇ ਘਰੇ ਗਰੀਬੀ ਹੈ ਨਾ, ਉਹ ਆਪਦੀ ਗਰੀਬੀ ਭੁੱਲ ਜਾਂਦੇ ਆ ਜਦੋਂ ਉਹਨਾਂ ਦੀ ਧੀ ਸੁਖੀ ਵਸਦੀ ਹੈ। ਤੇ ਜੇ ਪੇਕੇ ਰਾਠ ਹੈ ਨਾ ਪੂਰੇ ਤਕੜੇ ਤੇ ਉਹਨਾਂ ਦੀ ਧੀ ਔਖੀ ਹੈ, ਉਹਨਾਂ ਦਾ ਤਕੜਪੁਣਾ ਸਾਰਾ ਮਿੱਟੀ 'ਚ ਰਲ ਜਾਂਦਾ ਹੈ। ਮੈਂ ਤੈਨੂੰ ਇਹੀ ਕਹਿਣੀ ਆ ਵੀ ਹੁਣ ਤੂੰ ਤੇਰੀ ਮਾਂ ਨੂੰ ਭਾਵੇਂ ਪਿਆਰ ਨਾਲ ਸਮਝਾਈ, ਭਾਵੇਂ ਕੋਸ਼ਿਸ਼ ਕਰੀ, ਭਾਵੇਂ ਰੁੱਖੀ ਹੋ ਕੇ, ਜਿੱਦੇ ਤੈਨੂੰ ਲੈਣ ਆ ਗਿਆ ਤੂੰ ਇਹ ਕਹਿਣੀ ਸਿੱਧਾ ਵੀ ਮਾਂ ਮੈਨੂੰ ਜਾਣ ਦੇ, ਮੈਨੂੰ ਮਾਰੇ ਰੱਖੇ, ਹੁਣ ਮੈਂ ਆਪਦੇ ਦਮ ਤੇ ਸੌਂਗੀ ਜੋ ਕੁਛ ਸੌਂਗੀ। ਹੁਣ ਮੈਂ ਹੋ ਸਕਦਾ ਤੁਹਾਨੂੰ ਨਾ ਕੋਈ ਗੱਲ ਦੱਸਾਂ, ਜਿੰਨੀ ਕੁ ਮੈਥੋਂ ਲੁਕੋਈ ਗਈ ਗੱਲ ਮੈਂ ਉਨੀ ਕੁ ਲੁਕਾਉਂਗੀ। ਪੁੱਤ, ਧੀਆਂ ਫੇਰ ਵਸਦੀਆਂ ਹੁੰਦੀਆਂ, ਜੇ ਹਰੇਕ ਗੱਲ ਆਪਾਂ ਪੇਕਿਆਂ ਨੂੰ ਦੱਸਾਂਗੇ ਤਾਂ ਧੀ ਵਸਦੀ ਨਹੀਂ ਹੁੰਦੀ। ਇਹ ਤੂੰ ਕਿਸੇ ਤੋਂ ਮਰਜ਼ੀ ਪੁੱਛਣੀ ਸਿਆਣੇ ਬੰਦੇ ਤੋਂ, ਜਿਹੜੀ ਬੁੜੀ ਨਾ ਪੇਕੀ ਗੱਲ ਗੱਲ ਦੱਸੂਗੀ ਆਪਦੇ ਘਰ ਦੀ, ਉਹ ਬੁੜੀ ਬਹੁਤ ਘੱਟ ਵਸਦੀ ਹੁੰਦੀ ਹੈ। ਅੱਗੇ ਸਿਆਣੇ ਬੰਦਿਆਂ ਦੀਆਂ ਇਹ ਗੱਲਾਂ ਕਰੀਆਂ ਹੋਈਆਂ, ਖੋਜਾਂ ਕੱਢੀਆਂ ਹੋਈਆਂ, ਕਹਿੰਦੇ ਹੁੰਦੇ ਸੀ ਵੀ ਉਹ ਬੁੜੀ ਨਹੀਂ ਵਸਦੀ।
ਭੂਆ, ਮੈਂ ਗੱਲ ਨਾ ਬਹੁਤ ਘੱਟ ਦੱਸਦੀ ਆ, ਦੱਸਦੀ ਨਹੀਂ ਮੈਂ, ਪਰ ਜਦੋਂ ਵੱਸੋਂ ਬਾਹਰ ਗੱਲ ਹੋ ਜਾਂਦੀ ਹੈ ਨਾ, ਜਦੋਂ ਉਹ ਮੈਨੂੰ ਬੈਲਟਾਂ ਨਾਲ ਕੁੱਟਦਾ, ਉਦੋਂ ਮੈਥੋਂ ਤਕਲੀਫ ਨਹੀਂ ਝੱਲੀ ਜਾਂਦੀ, ਉਦੋਂ ਬਸ ਮੈਥੋਂ ਦੱਸਿਆ ਜਾਂਦਾ। ਫੋਨ ਮੈਂ ਲਾਉਂਦੀ ਤਾਂ ਊਂ ਆ, ਪਰ ਮੇਰੇ ਮੂੰਹ ਚੋਂ ਫਿਰ ਵੀ ਨਿਕਲ ਜਾਂਦਾ। ਪਰ ਜਿਵੇਂ ਹੁਣ ਭੂਆ ਤੂੰ ਕਹਿ ਤਾ ਨਾ, ਹੁਣ ਮੈਂ ਉਵੇਂ ਹੀ ਕਰੂੰਗੀ। ਹੁਣ ਮੈਂ ਬਸ ਕੇ ਦਿਖਾਉਂਗੀ ਭੂਆ ਤੈਨੂੰ, ਭਾਵੇਂ ਮੈਨੂੰ ਕਿੰਨੀ ਕੁੱਟ ਝੱਲਣੀ ਪਵੇ ਉਹਦੀ ਬੰਦੇ ਦੀ।
ਚਲ ਹਾਂ ਪੁੱਤ, ਮੇਰੀ ਗੱਲ ਤੇ ਅਸਰ ਕਰੀ। ਮੈਂ ਦੇਖ ਤੈਨੂੰ ਮਾੜੀ ਮੱਤ ਨਹੀਂ ਦਿੰਦੀ, ਇਹਨੂੰ ਕੁਛ ਗਲਤ ਨਾ ਸਮਝ ਲਈ।
ਨਾ ਨਾ ਭੂਆ, ਤੂੰ ਮੈਨੂੰ ਕਿਉਂ ਗਲਤ ਕਹੇਂਗੀ? ਤੇਰੀ ਵੀ ਤਾਂ ਮੈਂ ਭਤੀਜੀ ਆ, ਤੂੰ ਤਾਂ ਆਪਦੇ ਭਤੀਜੇ ਭਤੀਜੀਆਂ ਬਾਰੇ ਸੋਚੇਂਗੀ।
ਮੈਂ ਤਾਂ ਹੀ ਤਾਂ ਤੈਨੂੰ ਆਨੀ ਆ ਵੀ ਮੈਂ ਤਾਂ ਤੇਰੇ ਵਾਸਤੇ ਚੰਗੀ ਗੱਲ ਕਰੀ ਐ ਇਹ ਵੀ ਆਪਦਾ ਘਰ ਵਸਾ ਲਾ। ਔਖ ਸੌਖ ਕਿਹਨੇ ਨਹੀਂ ਦੇਖੀ? ਹੁਣ ਤਾਂ ਟਾਈਮ ਦਾ ਹੀ ਬਾਹਲਾ ਫਰਕ ਪੈ ਗਿਆ। ਅੱਗੇ ਇੰਨਾ ਮਾੜਾ ਟਾਈਮ ਹੁੰਦਾ ਸੀ, ਅੱਗੇ ਸੱਸਾਂ ਏਡੀਆਂ ਭੈੜੀਆਂ ਹੁੰਦੀਆਂ ਸੀ, ਪਾਣੀ ਦਾ ਗਲਾਸ ਨਹੀਂ ਭਰ ਕੇ ਪੀ ਸਕਦੀਆਂ ਸੀ ਨੂੰਹਾਂ ਤੌੜੇ 'ਚ। ਆਖ ਦਿੰਦੀਆਂ ਤੂੰ ਤੌੜੇ ਨੂੰ ਹੱਥ ਲਾਇਆ ਤਾਂ ਲਾਇਆ ਕਿਵੇਂ? ਕੰਧੋਲੀ ਤੇ ਭਾਂਡੇ ਧਰ ਦਿੰਦੀਆਂ ਸੀ ਨੂੰਹ ਦੇ, ਜਿਹੜੇ ਚਾਹ ਪਾਣੀ ਰੋਟੀ ਟੁੱਕ ਵਾਲੇ ਹੁੰਦੇ, ਦੋ ਭਾਂਡੇ ਪਹਿਲਾਂ ਹੀ ਦੇ ਕੇ ਵੀ ਆਹ ਪਏ ਤੇਰੇ, ਰੋਟੀ ਖਾ ਚਾਹ ਪੀ ਇਹਨਾਂ 'ਚ ਮਾਂਜ ਇਹਨਾਂ ਨੂੰ ਕੰਧੋਲੀ ਤੇ ਮੁੱਦੇ ਮਾਰ, ਭਾਂਡੇ 'ਚ ਭਾਂਡਾ ਨਹੀਂ ਰਲਾਉਂਦੀਆਂ ਸੀ। ਹੁਣ ਤਾਂ ਬਾਹਲਾ ਫਰਕ ਪੈ ਗਿਆ ਪੁੱਤ ਟਾਈਮ ਦਾ। ਪਰ ਮੈਂ ਇਹ ਕਹਿਨੀ ਆ ਵੀ ਆਪਦਾ ਘਰ ਵਸਾ ਲਾ, ਨਾ ਕਿ ਉਜਾੜਨਾ।
ਨਾ ਨਾ ਭੂਆ, ਹੁਣ ਮੈਂ ਆਪਦਾ ਵਾ- ਘਰ ਵਸਾਉਂਗੀ, ਜਿਵੇਂ ਤੂੰ ਕਿਹਾ ਨਾ, ਬਸ ਉਵੇਂ ਹੀ ਮੈਂ ਕਰੂੰਗੀ।
ਚੱਲ ਚੰਗਾ, ਹੁਣ ਮੈਨੂੰ ਤੇਰੇ ਤੋਂ ਬਾਹਲੀ ਵੱਡੀ ਉਮੀਦ ਹੈ, ਮੇਰੀਆਂ ਉਮੀਦਾਂ ਤੇ ਪਾਣੀ ਨਾ ਫੇਰਦੀ।
ਨਾ ਨਾ ਭੂਆ, ਜੇ ਤੇਥੋਂ ਤੈਨੂੰ ਮੇਰੇ ਤੋਂ ਉਮੀਦ ਹੈ ਨਾ, ਤੇ ਬਸ ਉਹ ਮੈਂ ਉਮੀਦ ਕਾਇਮ ਰੱਖੂੰਗੀ ਤੇਰੀ।
ਬਸ ਠੀਕ ਹੈ, ਹੁਣ ਇਹ ਹੋਵੇ ਵੀ ਹਾਂ ਇਹ ਦੂਜੀ ਕੁਲਵਿੰਦਰ ਹੈ, ਮੇਰੇ ਵਾਂਗੂ ਦੂਜੀ ਬਣ ਜਾ ਭੂਆ। ਮੈਂ ਇਹ ਨਾ ਸਮਝਾਂ ਵੀ ਤੇਰੀ ਮਾਂ ਵਾਂਗੂ ਸਾਊ ਚੱਲਦੀ ਹੈ। ਹੁਣ ਤੂੰ ਨਾ ਮੇਰੀਆਂ ਸੋਚਾਂ ਤੇ ਚੱਲ ਜਿਵੇਂ ਮੈਂ ਚੱਲਦੀ ਹਾਂ। ਤੇ ਮੈਨੂੰ ਮੰਨ ਕੇ ਚੱਲ। ਕੋਈ ਵੀ ਗੱਲ ਹੈ, ਕੋਈ ਵੀ ਤੇਰੇ ਤੇ ਦੁੱਖ ਸੁੱਖ ਹੈ, ਤੂੰ ਪਹਿਲਾਂ ਮੈਨੂੰ ਯਾਦ ਕਰ ਲਿਆ ਕਰ ਵੀ ਇਹੋ ਜਿਹੇ ਦੁੱਖ ਸੁੱਖ ਮੇਰੀ ਭੂਆ ਨੇ ਵੀ ਝੱਲੇ ਆ, ਫੇਰ ਅੱਜ ਆਪਦੇ ਘਰੇ ਰੰਗੀ ਵਸਦੀ ਹੈ। ਨਹੀਂ ਤਾਂ ਅੱਜ ਨੂੰ ਮੈਂ ਵੀ ਖੁਣੀ ਠੇਡਿਆਂ ਦੀ ਮਾਰੀ ਕਿੱਥੇ ਹੁੰਦੀ।
ਠੀਕ ਹੈ ਭੂਆ। ਭੂਆ ਦੀ ਗੱਲ ਸਹੀ ਹੈ। ਬਸ ਜੇ ਮੈਂ ਹੁਣ ਆਪਦਾ ਘਰ ਵਸਾਉਣਾ ਨਾ, ਜਿਵੇਂ ਭੂਆ ਕਹਿੰਦੀ ਹੈ, ਮੈਨੂੰ ਉਵੇਂ ਹੀ ਕਰਨਾ ਚਾਹੀਦਾ।